ਮੈਂ ਸਭ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਸ਼ਾਂਤੀ ਬਣਾ ਕੇ ਰੱਖਣੀ ਹੈ, ਪਰੰਪਰਾਵਾਂ ਬਣਾ ਕੇ ਰੱਖਣੀ ਹੈ, ਜਾਨੀ ਮਾਨੀ ਕਿਸੇ ਦਾ ਨੁਕਸਾਨ ਨਾ ਹੋ ਜਾਏ, ਇਸ ਗੱਲ ਦਾ ਧਿਆਨ ਰੱਖਣਾ ਹੈ। ਕੋਈ ਐਸਾ ਕੰਮ ਨਾ ਕਰੋ ਜਿਹਦੇ ਨਾਲ ਕਿਸੇ ਦੀ ਜਾਨ ਨੁਕਸਾਨ ਹੋ ਜਾਏ, ਪਰ ਇਹ ਨਾ ਹੋਵੇ ਸਾਡੇ ਉੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਬੰਦੇ ਮਰ ਜਾਣ ਤੇ Punjab ਦੀ ਪੁਲਿਸ ਮੂਕ ਦਰਸ਼ਕ ਬਣ ਕੇ ਵੇਖਦੀ ਰਵੇ। ਤਕੜੇ ਹੋ ਕੇ ਉੱਥੇ ਦੋ ਦੀਵਾਰਾਂ ਬਣਾਓ Punjab ਪੁਲਿਸ ਦੀਆਂ ਤੇ ਡੀਜੀਪੀ ਨੂੰ ਉੱਥੇ ਬਹਾਓ। ਜਿਹੜੇ ਹਦਾਇਤਾਂ ਦਫ਼ਤਰਾਂ ਚੋਂ ਬਹਿ ਕੇ ਦਿੰਦੇ ਹੋ, ਉੱਥੇ ਤੁਹਾਡੇ ਐਸਪੀਆਂ ਨੂੰ ਬਹਾਓ ਵੀ ਜੇ ਇੱਕ ਟੀਅਰ ਗੈਸ ਚੱਲਿਆ ਤਾਂ ਤਿੰਨ ਚਲਾਉਣੇ ਆ, ਜੇ ਇੱਕ ਗੋਲੀ ਚੱਲੀ ਤਾਂ ਤਿੰਨ ਚਲਾਉਣੀ ਹੈ ਹਰਿਆਣੇ ਵੱਲ, ਜੇ ਇੱਕ ਰਬੜ ਬੁਲਟ ਲ- ਚੱਲਿਆ ਤਾਂ ਤਿੰਨ ਰਬੜ ਬੁਲਟ ਚਲਾਵਾਂਗੇ। ਉੱਥੇ ਜੰਤਰ ਲਾ ਦਿੱਤੇ ਗਏ ਲੋਕਾਂ ਦੇ ਕੰਨ ਬੋਲੇ ਕਰਨ ਨੂੰ, ਆਵਾਜ਼ ਦੇਣ ਨੂੰ। ਕਿਉਂ, ਅਸੀਂ ਕੋਈ ਟੈਰੋਰਿਸਟ ਹੈ? Punjab ਕੋਈ ਵੱਖਰਾ ਸੂਬਾ ਹੈ? ਤਾਂ ਹੀ ਤਾਂ ਭਾਜਪਾ ਵਾਲੀਆਂ ਜਿਹੜੀਆਂ ਵਰਕਰ ਆ, ਉਹ ਸਾਡੇ ਇੱਕ ਭਰਾ ਪੁਲਿਸ ਆਫੀਸਰ ਨੂੰ ਜਿਹੜਾ ਬੰਗਾਲ ਚ ਲੱਗਿਆ ਆਈਪੀਐਸ ਆਫੀਸਰ, ਪੱਗ ਵਾਲੇ ਨੂੰ ਖਾਲਿਸਤਾਨ ਦੱਸਦੀਆਂ। ਬੰਗਾਲ ਵਾਲਿਆਂ ਨੂੰ ਕਿਵੇਂ ਪਤਾ ਲੱਗਿਆ ਖਾਲਿਸਤਾਨ ਦਾ? ਉਹ ਇਸ ਕਰਕੇ ਪਤਾ ਲੱਗਿਆ ਕਿ ਹਰ ਇੱਕ ਪੱਗ ਵਾਲੇ ਨੂੰ ਨਰਿੰਦਰ ਮੋਦੀ ਜੀ ਔਰ ਭਾਜਪਾ ਸਰਕਾਰ ਸਾਨੂੰ ਖਾਲਿਸਤਾਨ ਦੇ ਰੂਪ ਦੇ ਵਿੱਚ ਵੇਖਦੀ ਹੈ। ਔਰ ਮੈਨੂੰ ਸ਼ਰਮ ਆਉਂਦੀ ਹੈ, ਭਾਜਪਾ ਦੇ ਸਿੱਖਾਂ ਨੇ, ਪੱਗ ਵਾਲਿਆਂ ਨੇ ਉਹਨੂੰ ਉਹਨੂੰ ਡਿਫੈਂਡ ਕੀਤਾ। ਕਿਉਂ ਡਿਫੈਂਡ ਕੀਤਾ ਬਈ? ਪੱਗ ਵਾਲਾ ਖਾਲਿਸਤਾਨੀ ਹੈ, ਆਈਪੀਐਸ ਬਣਿਆ ਹੈ। ਹਰ ਪੱਗ ਵਾਲੇ ਨੂੰ ਖਾਲਿਸਤਾਨ ਦੇ ਰੂਪ ਦੇ ਵਿੱਚ ਵੇਖਿਆ ਜਾਂਦਾ, ਟੈਰੋਰਿਸਟ ਦੇ ਰੂਪ ਦੇ ਵਿੱਚ। ਨਹੀਂ, ਅਸੀਂ ਹਿੰਦੁਸਤਾਨੀ ਹਾਂ, ਹਿੰਦੁਸਤਾਨ ਨੂੰ ਪਿਆਰ ਕਰਦੇ ਹਾਂ। ਬਾਰਡਰ ਨਾ ਬਣਾਓ, ਦਿੱਲੀ ਜਾਣ ਦਿਓ, ਦਿੱਲੀ ਕਿਸੇ ਦੇ ਬਾਪ ਦੀ ਨਹੀਂ ਹੈ।